Punjab ਤੋਂ ਹਰਿਆਣਾ ਹੁਣ ਰਸਤਾ ਖੋਲ ਦਿੱਤਾ ਗਿਆ ਵਾ, ਗੱਲਬਾਤ ਕਰਾਂਗੇ। ਸਰ, ਹੁਣ ਤੁਸੀਂ ਗੱਡੀ ਰਾਹੀਂ ਹਾਈਵੇ ਤੋਂ ਜਾ ਰਹੇ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਖੁਸ਼ ਹੈ ਜੀ, ਉਹ ਗੱਡੀ ਜਾ ਰਹੀ, ਬਹੁਤ ਖੁਸ਼ ਹੈਗੇ ਆ। ਹੁਣ ਯਾਤਰਾ ਕਰਕੇ ਆਏ ਹਾਂ ਅੰਮ੍ਰਿਤਸਰ ਤੋਂ, ਸਾਰੀ ਜਗ੍ਹਾ ਤੋਂ ਯਾਤਰਾ ਕਰ ਵਾਪਸ ਰਾਜਸਥਾਨ ਜਾ ਰਹੇ ਹਾਂ। ਬਹੁਤ
ਕਿਵੇਂ ਦੇਖਦੇ ਹੋ ਪੁਲਿਸ ਦੀ ਕਾਰਵਾਈ ਨੂੰ, ਕਿਉਂਕਿ ਇੱਕ ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਪਿੰਡਾਂ 'ਚੋਂ ਜਾਣਾ ਪੈਂਦਾ ਸੀ?
ਬਾਤ ਉਹ ਬਹੁਤ ਔਖਾ ਹੋ ਗਿਆ ਸੀ ਕੰਮ ਜਾਣ ਵਾਸਤੇ, ਪਰ ਇਹ ਵੀ ਦੁੱਖ ਵੀ ਹੈ, ਕਿਸਾਨਾਂ ਦੀ ਜਗ੍ਹਾ ਮੂਰੇ ਪੂਰੀਆਂ ਵੀ ਨਹੀਂ ਹੋਈਆਂ, ਉਹ ਵੀ ਦੁੱਖ ਹੈਗਾ ਹੈ ਨਾਲ ਨਾਲ। ਠੀਕ ਹੈ ਭਾਜੀ।
ਬਿਲਕੁਲ, ਤੇ ਖੁਸ਼ੀ ਲੋਕਾਂ ਵਿੱਚ ਦੇਖੀ ਜਾ ਪਾ ਰਹੀ ਹੈ ਕਿਉਂਕਿ ਹੁਣ Punjab ਤੋਂ ਹਰਿਆਣਾ ਜਾਣ ਵਾਲਾ ਰਸਤਾ ਖੋਲ ਦਿੱਤਾ ਗਿਆ ਵੈ। ਤੇ ਗੱਲਬਾਤ ਕਰਾਂਗੇ, ਇੱਥੇ ਫੈਮਿਲੀਜ਼ ਜਿਹੜੀ ਕਿ ਪਹੁੰਚੀ ਹੋਈਆਂ, ਗੱਡੀਆਂ ਵੀ ਜਾ ਰਹੀਆਂ। ਤਸਵੀਰਾਂ 'ਚ ਦੇਖ ਸਕਦੇ ਹੋ ਕਿ ਲੋਕ ਜਾਂਦੇ ਹੋਏ ਨਜ਼ਰ ਆ ਰਹੇ, ਬੱਚਿਆਂ ਦੇ ਚਿਹਰੇ ਤੇ ਵੀ ਖੁਸ਼ੀ ਦੇਖ ਸਕਦੇ ਹੋ, ਬੱਚੇ ਖੁਸ਼ ਨਜ਼ਰ ਆ ਰਹੇ ਕਿਉਂਕਿ ਪਹਿਲਾਂ ਪਿੰਡਾਂ ਦੇ ਵਿੱਚੋਂ ਜਾਣਾ ਪੈਂਦਾ ਸੀਗਾ, ਪਰ ਹੁਣ ਮੇਨ ਹਾਈਵੇ ਤੋਂ ਇਹ ਲੋਕ ਜਾ ਰਹੇ ਨੇ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਇਸ ਵਕਤ ਕਿ ਜਿਹੜਾ Punjab ਤੋਂ ਹਰਿਆਣਾ ਜਾਣ ਵਾਲਾ ਰਸਤਾ ਵੈ ਉਹ ਹੁਣ ਖੋਲ ਦਿੱਤਾ ਵੈ ਤੇ ਹੋਰ ਵੀ ਲੋਕ ਹੈ, ਹਰਿਆਣਾ ਵਾਲੀ ਸਾਈਡ ਤੋਂ ਵੀ ਲੋਕ ਆਣੇ ਸ਼ੁਰੂ ਹੋ ਚੁੱਕੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿਉਂਕਿ ਇੱਕ ਜਦੋਂ ਕਨੈਕਟੀਵਿਟੀ ਬ੍ਰੇਕ ਆ ਜਾਂਦਾ ਵਾ, ਕਨੈਕਟੀਵਿਟੀ ਟੁੱਟ ਜਾਂਦੀ, ਕਿਤੇ ਨਾ ਕਿਤੇ ਉਸ ਚੀਜ਼ ਦਾ ਘਾਟਾ ਹੁੰਦਾ, ਪਰ ਹੁਣ ਇਹ ਲੋਕ ਆ ਜਾ ਸਕਦੇ ਆ। ਤੇ ਗੱਲਬਾਤ ਕਰਾਂਗੇ, ਨੌਜਵਾਨ ਮੋਟਰਸਾਈਕਲਾਂ ਤੇ ਹੁਣ ਇੱਥੇ ਆਰਾਮ ਨਾਲ ਆ ਜਾ ਪਾ ਰਹੇ ਆ ਤੇ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਹੁਣ ਹਾਈਵੇ ਤੋਂ ਲੋਕ ਜਿਹੜੇ ਕੀ ਆ ਆਂਦੇ ਜਾਂਦੇ ਪਏ ਤੁਹਾਨੂੰ ਨਜ਼ਰ ਆਉਗੇ, ਕਿਉਂਕਿ ਇੱਕ ਸਾਈਡ ਜਿਹੜੀ ਕਿ ਹੁਣ ਖੋਲ ਦਿੱਤੀ ਹੈ। ਤੇ ਗੱਲਬਾਤ ਵੀ ਕਰਾਂਗੇ ਜਿਹੜੇ ਇੱਥੇ ਲੋਕ ਮੌਜੂਦ ਹੈ ਕਿ ਉਹਨਾਂ ਦਾ ਕੀ ਕਹਿਣਾ ਇਸ ਤੇ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਹੁਣ Punjab ਤੋਂ ਹਰਿਆਣਾ ਜਾਣ ਵਾਲੀ ਸਾਈਡ ਖੋਲ ਦਿੱਤੀ, ਪਰ ਹਜੇ ਹਰਿਆਣਾ ਤੋਂ Punjab ਆਉਣ ਵਾਲੀ ਸਾਈਡ ਤੇ ਹਜੇ ਕੰਮ ਚੱਲਦਾ ਪਿਆ। ਲਗਭਗ ਕਹਿ ਸਕਦੇ ਕਿ ਇੱਕ ਦੋ ਘੰਟੇ ਦੇ ਵਿੱਚ ਉੱਥੇ ਵੀ ਕੰਮ ਹੋ ਜਾਊਗਾ ਤੇ ਉਸ ਤੋਂ ਬਾਅਦ ਦੂਸਰੀ ਸਾਈਡ ਵੀ ਜਿਹੜੀ ਚੱਲ ਜੂਗੀ, ਤਾਂ ਫਿਰ ਕਹਿ ਸਕਦੇ ਕਿ ਪੂਰੀ ਤਰ੍ਹਾਂ ਸ਼ੰਭੂ ਸਾਈਡ ਤੋਂ ਗੱਡੀਆਂ ਦੀ ਜਿਹੜੀ ਆਵਾਜਾਈ ਸ਼ੁਰੂ ਹੋ ਗਈ। ਤਾਂ ਹਰਿਆਣਾ ਨੰਬਰ ਗੱਡੀ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਹੁਣ ਹਰਿਆਣਾ ਨੰਬਰ ਗੱਡੀ ਵੀ ਇੱਥੇ ਪਹੁੰਚਣੀ ਸ਼ੁਰੂ ਹੋ ਚੁੱਕੀ ਹੋਈ ਹੈ। Punjab ਨੰਬਰ ਗੱਡੀਆਂ ਤਾਂ ਜਾ ਰਹੀ ਹੈ, ਦੂਜੇ ਪਾਸੇ ਹਰਿਆਣਾ ਨੰਬਰ ਗੱਡੀਆਂ ਵੀ ਜਿਹੜੀ ਇੱਥੇ ਆਰਾਮ ਨਾਲ ਆ ਜਾ ਪਾ ਰਹੀ, ਯਾਨੀ ਕਿ ਹਜੇ ਇੱਕ ਰੋਡ ਖੋਲੀ ਹੈ ਤੇ ਇਸ ਸਾਈਡ ਤੋਂ ਹੀ ਜਿਹੜੇ ਕੀ ਹੈ ਅਪ ਡਾਊਨ ਦਾ ਜਿਹੜਾ ਕਿ ਸਿਲਸਿਲਾ ਬਣਾ ਦਿੱਤਾ, ਯਾਨੀ ਕਿ ਹਜੇ ਗੱਡੀਆਂ ਜਿਹੜੀ ਕਿ ਇੱਧਰੋਂ ਜਾਣੀਆਂ ਸ਼ੁਰੂ ਹੋ ਚੁੱਕੀ ਹੈ, ਕਿਉਂਕਿ ਪਹਿਲਾਂ ਪਿੰਡਾਂ ਤੋਂ ਹੋ ਕੇ ਜਾਣਾ ਪੈਂਦਾ ਸੀ, ਪਰ ਹੁਣ ਇਹ ਰੋਡ ਖੋਲ ਦਿੱਤੀ, ਇਸ ਕਰਕੇ ਲੋਕਾਂ ਨੂੰ ਆਸਾਨੀ ਹੋ ਰਹੀ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਇਹ Punjab ਸਾਈਡ ਤੋਂ ਗੱਡੀਆਂ ਹੁਣ ਆਰਾਮ ਦੇ ਨਾਲ ਇਸ ਪੁਲ ਤੋਂ ਕ੍ਰੋਸ ਕਰਕੇ ਹਰਿਆਣਾ ਜਿਹੜਾ ਕਿ ਐਂਟਰ ਹੋ ਚੁੱਕੀ। ਪਹਿਲਾਂ ਇਹਨਾਂ ਨੂੰ ਲੰਬਾ ਰੂਟ ਜਿਹੜਾ ਕਿ ਅਪਣਾਉਣਾ ਪੈਂਦਾ ਸੀ, ਪਿੰਡਾਂ ਵਿੱਚ ਹੋ ਕੇ ਇਹਨਾਂ ਨੂੰ ਜਿਹੜਾ ਕਿ ਜਾਣਾ ਪੈਂਦਾ ਸੀ, ਪਰ ਹੁਣ ਬੇਹੱਦ ਆਰਾਮ ਦੇ ਨਾਲ ਇਹ ਲੋਕ ਜਾ ਰਹੇ ਨੇ। ਤੇ ਗੱਡੀਆਂ ਤੁਸੀਂ ਦੇਖ ਸਕਦੇ ਹੋ, ਗੱਡੀਆਂ ਨੇ ਹੁਣ ਰਫ਼ਤਾਰ ਪਕੜ ਲਈ ਹੈ ਤੇ ਹੁਣ ਇਹ ਗੱਡੀਆਂ ਬੜੇ ਆਰਾਮ ਦੇ ਨਾਲ ਜਿਹੜੇ ਕਿ ਇੱਥੋਂ ਜਾ ਰਹੇ। ਤੇ ਕੁਝ ਦੇਰ ਬਾਅਦ ਜਿਹੜੀ ਦੂਸਰੀ ਸਾਈਡ ਹੈ ਉਹ ਵੀ ਜਿਹੜੀ ਕਿ ਜਲਦ ਖੁੱਲ ਜੂਗੀ। ਤੇ ਤਸਵੀਰਾਂ ਤੁਹਾਨੂੰ ਦਿਖਾ ਰਹੇ ਕਿ ਹੁਣ ਗੱਡੀਆਂ ਜਿਹੜੀ ਕਿ ਆਣੀ ਸ਼ੁਰੂ ਹੋ ਚੁੱਕੀ ਹੋਈ ਹੈ, ਯਾਨੀ ਕਿ ਸ਼ੰਭੂ ਜਿਹੜਾ ਮੋਰਚਾ ਲੱਗਾ ਹੋਇਆ ਸੀਗਾ ਕੱਲ, ਇੱਥੇ ਪੁਲਿਸ ਪਹੁੰਚਦੀ ਹੈ, ਉਸ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਤੇ ਰਾਤ ਤੋਂ ਪੁਲਿਸ ਲੱਗੀ ਹੁੰਦੀ ਹੈ। ਤੇ ਹੁਣ ਇੱਥੋਂ ਗੱਡੀਆਂ ਜਿਹੜੀ ਕਿ ਗੁਜ਼ਰਨੀ ਸ਼ੁਰੂ ਹੋ ਚੁੱਕੀ ਹੋਈ ਹੈ। ਤੇ ਗੱਲਬਾਤ ਵੀ ਅਸੀਂ ਜ਼ਰੂਰ ਕਰਾਂਗੇ ਜਿਹੜੇ ਲੋਕ ਇੱਥੇ ਪਹੁੰਚਦੇ ਪਹੁੰਚੇ ਹੋਏ, ਕਿਉਂਕਿ ਪਹਿਲਾਂ ਇਹਨਾਂ ਨੂੰ ਪਿੰਡਾਂ ਤੇ ਤੋਂ ਹੋ ਕੇ ਜਾਣਾ ਪੈਂਦਾ ਸੀ, ਪਰ ਹੁਣ ਇਹ ਲੋਕ ਆਰਾਮ ਦੇ ਨਾਲ ਜਿਹੜਾ ਕੀ ਹੈ ਪੁਲ ਦੇ ਉੱਪਰੋਂ ਹੀ ਜਿਹੜਾ ਕਿ ਮੇਨ ਹਾਈਵੇ ਤੋਂ ਜਾ ਸਕਦੇ ਆ। ਤੇ ਲੋਕਾਂ 'ਚ ਖੁਸ਼ੀ ਸਾਫ਼ ਤੌਰ ਤੇ ਦੇਖੀ ਜਾ ਪਾ ਰਹੀ ਕਿ ਲੋਕ ਖੁਸ਼ ਨੇ ਕਿ ਹੁਣ ਰਸਤਾ ਖੁੱਲ ਚੁੱਕਾ ਹੋਇਆ ਵੈ, ਹੁਣ ਆਵਾਜਾਈ ਹੋ ਰਹੀ ਹੈ। ਤੇ ਇਹ ਲੋਕ ਤੁਸੀਂ ਦੇਖ ਰਹੇ ਹੋ ਕਿ ਸਰ ਰਸਤਾ ਖੁੱਲ ਗਿਆ, ਕੀ ਕਹਿਣਾ ਚਾਹੋਗੇ?
ਬਿਲਕੁਲ, ਲੋਕਾਂ 'ਚ ਖੁਸ਼ੀ ਸਾਫ਼ ਤੌਰ ਤੇ ਦੇਖਣ ਨੂੰ ਮਿਲਦੀ ਪਈ। ਵੱਡੇ ਟਰੱਕ ਜਿਹੜੇ ਕਿ ਉਹ ਦੇਖ ਰਹੇ ਕਿ ਹੁਣ ਵੱਡੇ ਟਰੱਕ ਵੀ ਜਿਹੜੇ ਕਿ ਆਣੇ ਸ਼ੁਰੂ ਹੋ ਚੁੱਕੇ। ਪਹਿਲਾਂ ਮੋਟਰਸਾਈਕਲ ਨਿਕਲੇ, ਉਸ ਤੋਂ ਬਾਅਦ ਗੱਡੀਆਂ ਵੇਖੀਆਂ ਕਿ ਨਿਕਲ ਨਿਕਲੀਆਂ ਤੇ ਹੁਣ ਵੱਡੇ ਟਰੱਕ ਵੀ ਜਿਹੜੇ ਕਿ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਹੋਏ ਆ। ਤੇ ਅਸੀਂ ਅ, ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਜਿਹੜੇ ਇੱਥੇ ਲੋਕ ਹੈ ਕਿ ਉਹਨਾਂ ਦਾ ਕੀ ਕਹਿਣਾ ਹੈ। ਤੇ ਜ਼ਰੂਰ ਇੱਥੇ ਐਕਟਿਵਾ ਸਵਾਰ ਵੀ ਜਿਹੜੇ ਕਿ ਪਹੁੰਚਣਾ ਸ਼ੁਰੂ ਹੋਏ ਪਏ ਆ ਤੇ ਗੱਲਬਾਤ ਵੀ ਕਰਾਂਗੇ ਕਿ ਕਿਸ ਤਰ੍ਹਾਂ ਖੁਸ਼ੀ ਜਿਹੜੀ ਕਿ ਉਹਨਾਂ ਨੂੰ ਹੋਈ ਪਈ, ਕਿਉਂਕਿ ਹੁਣ ਇਹ ਰਸਤਾ ਖੋਲ ਦਿੱਤਾ ਗਿਆ ਵਾ ਤੇ ਅ, ਖੁਸ਼ੀ ਸਾਫ਼ ਤੌਰ ਤੇ ਦੇਖਣ ਨੂੰ ਮਿਲਦੀ ਪਈ, ਕਿਉਂਕਿ ਹੁਣ ਮੇਨ ਰੋਡ ਤੋਂ ਜਾ ਸਕਦੇ ਆ। ਤੇ ਉਮੀਦ ਕਰਾਂਗੇ ਕੁਝ ਦੇਰ ਬਾਅਦ ਜਿਹੜਾ ਦੂਸਰਾ ਰਸਤਾ ਵਾ ਉਹ ਵੀ ਜਿਹੜਾ ਕਿ ਖੁੱਲ ਜੂਗਾ ਤੇ ਦੋਨੋਂ ਤਰਫ ਤੋਂ ਜਿਹੜੀ ਕਿ ਆਵਾਜਾਈ ਜਿਹੜੀ ਕਿ ਸ਼ੁਰੂ ਹੋ ਜਾਊਗੀ। ਕੈਮਰਾਮੈਨ ਸ਼ਮਸ਼ੇਰ ਦੇ ਨਾਲ ਮੈਂ ਰਾਘਵ ਜੈਨ, Rozana Spokesman, ਸ਼ੰਭੂ।